ਆ ਜਿਹੜੇ ਹੁਣ ਬੋਲੀ ਜਾਂਦੇ ਮੇਰੇ ਵਿਰੁੱਧ ਉਹ ਕਿਹੜੇ ਆ ਉਹ ਜਿਹੜੇ ਅੱਡ ਹੋਏ ਐ ਇਹਨਾਂ ਤੋਂ ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ ਜਿਹੜੇ ਅੱਡ ਹੋਏ ਐ ਇਹਨਾਂ ਤੋਂ ਕਾਲੀਦਲ ਤੋਂ ਭਾਈ ਆਲੀ ਹੋਰੀ ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ ਪਤ ਨਹੀਂ ਪੰਜ ਮੈਂਬਰੀ ਪਤ ਨਹੀਂ ਕੀ ਕਹਿੰਦੇ ਨੇ ਪਤ ਨਹੀਂ ਮੂੜ ਸੁਰਜੀਤ ਪਤ ਨਹੀਂ ਕਿਹੜਾ ਹੈ ਨਾ ਦੱਸੋ ਜੋ ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ ਅਕਾਲੀ ਦਲ ਨੂੰ ਟਾਣੀ ਲੈ ਕੇ ਕਹਿੰਦੇ ਇੱਥੇ ਇੱਥੇ ਦੇ ਨਾਲ ਹੀ ਤੇ ਹਰੇ ਪੱਤੇ ਆਉਣਗੇ ਲੈ ਦੱਸ ਕਿਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ ਜਹਦਾਰ ਸਾਹਿਬ ਰਹੇ ਆ ਸਾਡੇ ਉਹ ਹੁਣ ਉਹ ਰਾਜਨੀਤੀ 'ਚ ਆ ਗਏ ਉਹ ਬੋਲੀ ਜਾਂਦੇ ਸੀ ਪਰਸੋ ਜੋ ਉੱਥੇ ਕਹਿੰਦੇ ਕੋਈ ਕੰਮ ਨਹੀਂ ਕੀਤਾ ਜਹਦਾਰ ਸਾਹਿਬ ਨੂੰ ਮੈਂ ਇੱਕ ਯਾਦ ਕਰਾਉਣਾ ਚਾਹੁੰਦਾ ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ ਜੇਦਾਰ ਤਾਂ ਇਹਨਾਂ ਨੇ ਮੈਨੂੰ ਕਿਹਾ ਮੈਂ ਉਦੋਂ ਮੱਥਾ ਟੇਕਣ ਗਿਆ ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ ਜਿਹੜੀਆਂ ਪਾਲਕੀ ਸਾਹਿਬ ਸਾਰੀਆਂ ਦਵਾਈਆਂ ਮੁਫਤ ਮਿਲਦੀਆਂ ਨੇ ਪਹਿਲਾਂ ਤੱਕੇ ਖਾਂਦੇ ਰਹਿੰਦੇ ਸੀ ਵੱਡੇ ਹਸਪਤਾਲਾਂ 'ਚ ਹੋਰ ਦੇਖੋ ਆ ਜਿਹੜੇ ਹੁਣ ਬੋਲੀ ਜਾਂਦੇ ਮੇਰੇ ਵਿਰੁੱਧ ਉਹ ਕਿਹੜੇ ਆ ਉਹ ਜਿਹੜੇ ਅੱਡ ਹੋਏ ਐ ਇਹਨਾਂ ਤੋਂ ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ ਜਿਹੜੇ ਅੱਡ ਹੋਏ ਇਹਨਾਂ ਤੋਂ ਅਕਾਲੀ ਦਲ ਤੋਂ ਆਇਆਲੀ ਹੋਰੀ ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ ਪਤਾ ਨਹੀਂ ਪੰਜ ਮੈਂਬਰੀ ਪਤਾ ਨਹੀਂ ਕੀ ਕਹਿੰਦੇ ਨੇ ਪਤਾ ਨਹੀਂ ਮੂੜ ਸੁਰਜੀਤ ਪਤਾ ਨਹੀਂ ਕਿਹੜਾ ਹੈ ਨਾ ਦੱਸੋ ਜੋ ਜਿਹੜਾ ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ ਅਕਾਲੀ ਦਲ ਨੂੰ ਟਾਣੀ ਲੈ ਕੇ ਕਹਿੰਦੇ ਇੱਥੇ ਇੱਥੇ ਦੇ ਨਾ ਹਜੇ ਤੇ ਹਰੇ ਪੱਤੇ ਆਉਣਗੇ ਲੈ ਦੱਸ ਕਿੱਕਰਾਂ ਬੀਜ ਕੇ ਤਾਂ ਆਖਾਂ ਦੀ ਮੀਤ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ ਜੈਦਰ ਸਾਹਿਬ ਰਹੇ ਆ ਸਾਡੇ ਉਹ। ਹੁਣ ਉਹ ਰਾਜਨੀਤੀ 'ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋ 'ਚ ਉੱਥੇ। ਕਹਿੰਦੇ ਕੋਈ ਕੰਮ ਨਹੀਂ ਕੀਤਾ। ਜੈਦਰ ਸਾਹਿਬ ਨੂੰ ਮੈਂ ਇੱਕ ਯਾਦ ਕਰਾਉਣਾ ਚਾਹੁੰਨਾ ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ। ਜੈਦਰ ਤਾਂ ਇਹਨਾਂ ਨੇ ਮੈਨੂੰ ਕਿਹਾ ਮੈਂ ਉਦੋਂ ਮੱਥਾ ਟੇਕਣ ਗਿਆ ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ ਜਿਹੜੀਆਂ ਪਾਲਕੀ ਸਾਹਿਬ ਵਲੀਆਂ ਬੱਸਾਂ ਨੇ ਜਿੱਥੇ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆ ਘਰੇ ਲੈ ਕੇ ਜਾਂਦੇ ਆ ਖੰਡਪਤ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਆ ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ ਇਹਨਾਂ ਤੇ ਟੈਕਸ ਲੱਗਦਾ ਮੈਂ ਕਿਹਾ ਜੀ ਤੂੰ ਪਹਿਲਾਂ ਕੀਤਾ ਨਹੀਂ ਇਹਨਾਂ ਨੇ ਕਹਿੰਦੇ ਨਾ ਮੈਂ ਕਿਹਾ ਜੀ ਮੈਂ ਮੈਂ ਅਫਸਰ ਬੁਲਾਏ ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਨੇ ਹੋ ਤੁਸੀਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਚੱਲਦੀ ਹੈ ਕਹਿੰਦਾ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ ਓ ਮੈਂ ਕਿਹਾ ਗੱਲ ਸੁਣੋ ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ ਅਸੀਂ ਤਾਂ ਉਥੇ ਜਲ ਛਿੜਕਦੇ ਹਾਂ ਅਜਿਹਾ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ ਉਹ ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁਖ ਆਸਣ 'ਚ ਲੈ ਜਾਂਦੇ ਆ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ ਨਿਰਮਲ ਕਰਦੇ ਰਹਿੰਦੇ ਹਾਂ ਕੋਈ ਉਹ ਬਾਸ 'ਚ ਕੌਣ ਬੈਠੂ ਤੁਹਾਨੂੰ ਲੱਗਦਾ ਦੁਬਾਰੇ ਸੀਟਾਂ ਲਵਾ ਲੈਣਗੇ ਉਹ ਤੋ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ ਮੈਂ ਕਹਿੰਦਾ ਕੋਈ ਨਹੀਂ ਸਕਦਾ ਮaaf ਕਰ ਦਿਓ ਸਾਰੇ ਕਿੰਨੇ ਪੈਸੇ ਬਣੇ ਸਾਰੇ ਧਰਮਾਂ ਦੇ ਮaaf ਕਰਤੇ ਜੀ ਤੇ ਭਗਵਦ ਗੀਤਾ ਲੈ ਕੇ ਜਾਣੀ ਹੈ ਕੁਰਾਨ ਸ਼ਰੀਫ ਲੈ ਕੇ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ ਉਹਨਾਂ ਦੇ ਸਾਰੇ ਟੈਕਸ ਮaaf ਕੀਤੇ 15 ਲੱਖ ਰੁਪਏ ਸਾਲ ਦਾ ਕਿਹੜੀ ਗੱਲ ਹੈ ਜੀ ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ ਇਹਨੂੰ ਪੁੱਛ ਲਿਓ ਕਿ ਤੁਸੀਂ ਮaaf ਕੀਤਾ ਸੀ ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ ਮੈਂ ਹਜੇ ਗੱਲਾਂ ਦੱਸਦਾ ਨਹੀਂ ਵੀ ਚਲੋ ਯਾਰ ਫੋਨ ਦਾ ਕੰਮ ਐ ਇਹਦਾ ਰੌਲਾ ਕਾਹਨੂੰ ਪਾਉਣਾ ਪਰ ਹੁਣ ਜਦੋਂ ਐ ਬੋਲਣਗੇ ਫਿਰ ਮੈਂ ਦੱਸੂਗਾ ਤਾਂ ਕਹਿੰਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਹਿ ਨਹੀਂ ਸੀ ਮੈਂ ਤਲਵੰਡੀ ਸਾਹਿਬ ਉਹ ਵੀ ਆ ਕਰ ਦੋ ਜੀ ਇਹਨਾਂ ਨੇ ਤਾਂ ਕੀਤਾ ਨਹੀਂ ਤੇ ਮੈਂ ਕਰਤਾ ਤੇ ਹੁਣ ਤੁਸੀਂ ਕਹਿਣੋ ਕੰਮ ਨਹੀਂ ਕੀਤਾ ਕੋਈ ਪਹਿਲੀ ਵਾਰ ਹੋ ਰਿਹਾ ਹੈ ਕਿ ਵਿਧਾਨ ਸਭਾ ਚੰਡੀਗੜ੍ਹ ਚੋਂ ਨਿਕਲ ਕੇ 24 ਨਵੰਬਰ ਨੂੰ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀਪੁਰ ਮਨਾ ਰਿਹਾ 24 ਨਵੰਬਰ ਨੂੰ ਵਿਧਾਨ ਸਭਾ ਆਨੰਦਪੁਰ ਸਾਹਿਬ ਚ ਲੱਗੂਗੀ ਗੁਰੂ ਕੀ ਵਸਾਈ ਹੋਈ ਨਗਰੀ ਦੇ ਵਿੱਚ ਵਿਧਾਨ ਸਭਾ ਲੱਗੂਗੀ ਉੱਥੇ ਫੈਸਲੇ ਲਵਾਂਗੇ ਵੱਡੇ ਪਹਿਲੀ ਵਾਰ ਹੋਇਆ ਹਿਸਟਰੀ ਚ ਕਿ ਚੰਡੀਗੜ੍ਹੋਂ ਵਿਧਾਨ ਸਭਾ ਚੱਲ ਕੇ ਗੁਰੂ ਦੇ ਚਰਨਾਂ 'ਚ ਆ ਰਹੀ ਹੈ ਕਹਿੰਦੇ ਇਹ ਵੀ ਡਰਾਮ ਹੈ ਲੈ ਦੱਸੋ ਕੀ ਕਰੋਗੇ ਯਾਰ ਇਹਨਾਂ ਦਾ ਤੁਸੀਂ ਕਿਸੇ ਗੱਲ ਤੇ ਤਾਂ ਖੜ੍ਹਜੋ ਨਾ ਇਹ ਤਾਂ ਤੁਸੀਂ ਹੀ ਖੜਾਓਗੇ 11 ਤਰੀਕ ਨੂੰ ਹੁਣ ਫੇਰ ਖੜ੍ਹ ਜਾਣਗੇ ਫੇਰ ਖੜ ਜਾਣਗੇ ਨਾ ਮੈਨੂੰ ਪਤਾ ਹੈ ਫਿਰ ਜੋ ਪਹੁੰਚ ਜਾਣਗੇ ਫਿਰ ਇਹਨਾਂ ਦਾ ਫੈਸਲਾ ਕਰ ਲੈਣਗੇ ਛੱਡੋ ਪਰੇ ਯਾਰ ਨਾ ਬਥੇਰਾ ਝੂਠ ਕਪਾੜ ਬੋਲਿਆ ਬਥੇਰਾ ਕੁਲ ਕੁਫਰ ਤੋਲਿਆ ਪਰ ਗੱਲ ਬਣਦੀ ਨਹੀਂ ਯਾਰ ਲੋਕਾਂ ਨੂੰ ਸਮਝ ਆ ਗਈ ਇਹਦਾ ਮਤਲਬ ਲੋਕਾਂ ਨੂੰ ਸਮਝ ਆ ਗਈ ਤੁਸੀਂ ਸਾਹਮਣੇ ਤਾਂ ਲੋਕੋ ਜਿਹੜੇ ਇੱਥੇ ਆਏ ਹੋ ਤੁਹਾਡਾ ਜਦੋਂ ਘਰੋਂ ਚੱਲੇ ਸੀ ਨਾ ਪਹਿਲਾ ਕਦਮ ਪੱਟ ਲਿਆ ਸੀ ਸਮਝ ਲਓ ਤੁਸੀਂ ਉਸੇ ਵੇਲੇ ਹੀ ਉਸੇ ਵੇਲੇ ਸਾਡਾ ਦਿਲ ਜਿੱਤ ਲਿਆ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਤੁਸੀਂ ਆਏ ਅਸੀਂ ਫੁੱਲੇ ਨਾ ਸਮਾਏ ਤੁਹਾਡਾ ਇੱਥੇ ਤਸ਼ਰੀਫ ਲਿਆਉਣ ਨੂੰ ਸਾਰਿਆਂ ਵੱਲੋਂ ਜੀ ਆਇਆਂ ਨੂੰ